ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਚੇਤਾ ਦੇ ਵਿੱਚ ਆਏ ਹਾਂ, ਜਿੱਥੇ ਬਰਸਾਤ ਦਾ ਪਾਣੀ ਇੱਕ ਹੜ੍ਹ ਵਰਗੀ ਸਥਿਤੀ ਬਣ ਗਈ ਸੀ ਕਿ ਘਰਾਂ ਦੇ ਵਿੱਚ, ਸੜਕਾਂ ਦੇ ਵਿੱਚ ਵੀ ਲੰਘਿਆ ਨਹੀਂ ਜਾਂਦਾ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਹਰਜੋਤ ਕੌਰ ਲੋਟੀਆ ਜੀ ਆਏ ਆ, ਜਿਹੜੇ ਆਮ ਆਦਮੀ ਦੇ ਇੱਥੇ ਇੰਚਾਰਜ ਜੀ, ਸੰਗਠਨ ਇੰਚਾਰਜ ਵਾ।
ਸੰਗਠਨ ਇੰਚਾਰਜ।
ਆਓ ਇਹਨਾਂ ਨਾਲ ਗੱਲਬਾਤ ਕਰੀਏ। ਤੇ ਬੀਬੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਹੋਰ ਆਪਣਾ ਪਰਿਵਾਰ ਸਭ ਠੀਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਆਪਣੇ ਇਲਾਕੇ ਦਾ ਕੀ ਹਾਲ ਆ ਜਿਹਨੂੰ ਪਾਣੀ ਚੇਤੇ ਦੇ ਵਿੱਚ ਆ, ਕਿਸੇ ਹੋਰ ਪਿੰਡ 'ਚ ਵੀ ਆਇਆ ਤਾਂ?
ਸਾਡੇ ਬੰਗਾ ਹਲਕੇ ਦੇ ਵਿੱਚ ਤਕਰੀਬਨ ਤਿੰਨ ਪਿੰਡ ਇੱਦਾਂ ਦੇ ਆ ਜਿਹੜੇ ਕਿ ਇਸ ਮਾਰ ਦੇ ਨਾਲ ਪ੍ਰਭਾਵਿਤ ਹੋਏ ਆ। ਪਹਿਲਾ ਪਿੰਡ ਹੋ ਗਿਆ ਚੇਤਾ ਹੋ ਗਿਆ, ਪਟਲਾਵਾ ਹੋ ਗਿਆ ਤੇ ਇੱਕ ਕਟਾਰੀਆ ਹੋ ਗਿਆ। ਪਰ ਜਿਹੜਾ ਜ਼ਿਆਦਾ ਖਤਰਨਾਕ ਸਥਿਤੀ ਆ, ਉਹ ਸਾਡੇ ਚੇਤੇ ਪਿੰਡ ਦੇ ਵਿੱਚ ਹੀ ਬਣੀ ਆ। ਇਹਦਾ ਮੇਨ ਕਾਰਨ ਇਹ ਬਣਿਆ ਕਿ ਜਿਹੜੀ ਚਿੱਟੀ ਵੇਈ ਆ, ਚਿੱਟੀ ਵੇਈ ਦੇ ਆਲੇ ਦੁਆਲੇ ਜਿਹੜਾ ਬੰਨ ਲੱਗਿਆ ਸੀਗਾ, ਉਹ ਟੁੱਟ ਕੇ ਮਤਲਬ ਖੇਤਾਂ ਵੱਲ ਨੂੰ, ਪਿੰਡ ਵੱਲ ਨੂੰ ਸਾਰਾ ਜਿਹੜਾ ਉਹਦਾ ਵਹਾਅ ਆ, ਖਾਸ ਕਰਕੇ ਜਿਹੜੀ ਸਾਡੀ ਬਸਤੀ ਆ, ਐਸਸੀ ਬਸਤੀ ਆ, ਉਹ ਜ਼ਿਆਦਾ ਪ੍ਰਭਾਵਿਤ ਹੋਈ ਆ। ਸੋ ਉਹਨਾਂ ਮਤਲਬ ਘਰਾਂ ਦੇ ਤਾਂ ਵਿੱਚ ਵੀ ਪਾਣੀ ਆ ਗਿਆ। ਇੱਕ ਬਰਸਾਤ ਇੰਨੀ ਹੋਈ ਹੈ ਕਿ ਲੋਕਾਂ ਦੇ ਕੋਠੇ ਵੀ ਚੋਣ ਲੱਗ ਗਏ। ਸੋ ਸਰਕਾਰ ਵੱਲੋਂ ਕਾਫੀ ਸਹੂਲਤਾਂ ਮੁਹੱਈਆ ਕਰਵਾਈਆਂ ਗਈਆਂ, ਪਰ ਜਿਹੜੀ ਮੇਨ ਦਿੱਕਤ ਆਈ ਆ ਵੇਈਂ ਦਾ ਟੁੱਟਣਾ, ਮੈਂ ਆਪ ਵੀ ਸਰਕਾਰ ਦੇ ਨਾਲ ਗੱਲ ਕਰੂੰਗੀ, ਜਿਹੜੇ ਸਾਡੇ ਮੰਤਰੀ ਸਾਹਿਬ ਦੇ ਕੋਲ ਇਹ ਡਿਪਾਰਟਮੈਂਟ ਆ, ਉਹਨਾਂ ਨੂੰ ਵੀ ਬੇਨਤੀ ਕਵਾਂਗੀ ਕਿ ਜਿਹੜਾ ਇਹਦਾ ਬੰਨ ਦਾ ਇਹਦਾ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਲੀਡਰਾਂ ਦਾ ਇੱਥੇ ਗੇੜੇ ਮਾਰਨ ਦਾ ਮੈਨੂੰ ਨਹੀਂ ਲੱਗਦਾ ਕੋਈ ਮਤਲਬ ਬਣਦਾ ਆ ਜੇ ਅਸੀਂ ਇਹਨਾਂ ਦਾ ਕੋਈ ਪਰਮਾਨੈਂਟ ਹੱਲ ਹੀ ਨਹੀਂ ਕਰ ਪਾਉਂਦੇ। ਸੋ ਇਹਦਾ ਪਰਮਾਨੈਂਟ ਹੱਲ ਜਿਹੜਾ ਆ ਪਿੰਡ ਵਾਸੀਆਂ ਨੂੰ ਵੀ ਦੱਸਿਆ ਗਿਆ। ਮੈਂ ਤੁਹਾਡੇ ਮਾਧਿਅਮ ਦੇ ਨਾਲ ਮੀਡੀਆ ਦੇ ਵਿੱਚ ਵੀ ਇਹ ਗੱਲ ਰੱਖਣਾ ਚਾਹੁੰਦੀ ਆ ਕਿ ਇਹਦਾ ਜਿਹੜਾ ਪਰਮਾਨੈਂਟ ਹੱਲ ਆ, ਬੰਨ ਦਾ ਪੱਕਾ ਪ੍ਰਬੰਧ ਜਿਹੜਾ ਆ, ਉਹ ਕੀਤਾ ਜਾਵੇ।
ਤੇ ਲੋਕਾਂ ਨੂੰ ਨਾਲ ਲੱਗਦੀ ਅਪੀਲ ਕਰੋ ਕਿ ਇਹ ਬੰਨ ਨਾ ਚੱਕਿਆ ਜਾਵੇ। ਇਹ ਜਿਹੜੀ ਇਹ ਪਾਣੀ ਆਇਆ, ਇਹ ਸਾਡੇ ਲੋਕਾਂ ਦੀ ਗਲਤੀ ਹੈ ਜੀ, ਇਹ ਕੁਦਰਤੀ ਆਫਤ ਨਹੀਂ ਹੈ, ਇਹ ਸਾਡੇ ਲੋਕਾਂ ਦੀ ਗਲਤੀ ਹੈ।
ਨਹੀਂ, ਇਹ ਮੈਨ ਮੇਡ ਆਫਤ ਆ, ਮੈਨ ਮੇਡ ਆਫਤ ਆ। ਤੇ ਨਹੀਂ, ਲੋਕਾਂ ਨੂੰ ਵੀ ਇਹੀ ਬੇਨਤੀ ਆ ਕਿ ਭਾਈ ਆਪਣੇ ਘਰਾਂ ਦਾ ਬਚਾਅ ਜਿਹੜਾ ਆ ਤੁਹਾਨੂੰ ਆਪ ਹੀ ਕਰਨਾ ਚਾਹੀਦਾ। ਸਰਕਾਰ ਨੇ ਜੋ ਕਰਨਾ ਉਹ ਤਾਂ ਸਰਕਾਰ ਕਰੂਗੀ, ਅਸੀਂ ਵੀ ਤੁਹਾਡਾ ਸੁਨੇਹਾ ਪਹੁੰਚਾਂਗੇ, ਪਰ ਹਰੇਕ ਇਨਸਾਨ ਨੂੰ ਮੈਨੂੰ ਲੱਗਦਾ ਹੈ ਕਿ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਖੁਦ ਵੀ ਸਾਂਭਣੀ ਚਾਹੀਦੀ ਆ, ਸਮਝਣੀ ਚਾਹੀਦੀ ਆ, ਸੰਭਾਲਣੀ ਚਾਹੀਦੀ ਆ।
ਮੈਡਮ ਜੀ, ਪੰਜਾਬ ਦੇ ਵਿੱਚ ਦੋ ਬੀਬੀਆਂ ਦਾ ਨਾਂ ਆਇਆ ਸਾਡੇ ਨੋਟਿਸ ਵਿੱਚ। ਇੱਕ ਡੀਸੀ ਸਾਹਿਬਾਂ ਅੰਮ੍ਰਿਤਸਰ ਵਿੱਚ, ਦੂਜੇ ਤੁਹਾਡੇ ਦੁਆਬੇ ਦਾ ਮਾਣ ਤੁਸੀਂ ਹੋ।
Thank you ਜੀ, thank you, ਬਹੁਤ ਬਹੁਤ।
ਜਿਹੜੇ ਹੜ੍ਹ ਦੇ ਵਿੱਚ ਤੁਸੀਂ ਆਹ ਗੋਡੇ ਗੋਡੇ ਕੱਪੜੇ ਤੁਹਾਡੇ ਵੀ ਭਿੱਜੇ ਹੋਏ ਆ, ਤੁਸੀਂ ਸਾਡੇ ਨਾਲ ਕਾਫੀ ਦੁਪਹਿਰ ਦੇ ਚੱਲੇ ਹੋ ਆ, ਤੇ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ।
ਨਹੀਂ ਨਹੀਂ, ਮੇਰਾ ਫਰਜ਼ ਬਣਦਾ ਆ ਜੀ, ਮੇਰਾ ਫਰਜ਼ ਬਣਦਾ ਆ। ਜੇ ਅਸੀਂ ਨਾ ਲੋਕਾਂ ਤੋਂ ਅਸੀਂ ਕਹਿੰਦੇ ਆ ਕਿ ਜੇ ਜੋ ਵੀ ਲੀਡਰ ਕੁਛ ਵੀ ਬਣਦਾ ਆ, ਕੋਈ ਵੀ ਪੋਲੀਟੀਸ਼ੀਅਨ ਆ, ਜੇ ਉਹ ਕਿਸੇ ਮੁਕਾਮ ਤੇ ਪਹੁੰਚਦਾ ਆ ਤਾਂ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਬਣਦਾ, ਇਹਨਾਂ ਦੇ ਸਹਿਯੋਗ ਤੋਂ ਬਗੈਰ ਕੁਛ ਵੀ ਨਹੀਂ ਹੁੰਦਾ। ਸੋ ਸਾਡੀ ਵੀ ਡਿਊਟੀ ਬਣਦੀ ਆ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ, ਜਿਸ ਢੰਗ ਦੇ ਨਾਲ ਪੇ ਬੈਕ ਇਹਨਾਂ ਨੂੰ ਕਰ ਸਕਦੇ ਆ, ਸਾਨੂੰ ਕਰਨਾ ਚਾਹੀਦਾ ਹੈ।
ਤੁਹਾਡਾ ਨਾਂ ਅਸੀਂ ਬਹੁਤ ਸੁਣਿਆ ਸੀਗਾ ਕਿ ਅੱਜ ਦਰਸ਼ਨ ਪਹਿਲੀ ਵਾਰ ਹੋਏ ਆ। ਤੇ ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਬੀਬੀ ਨੂੰ ਗਾਹਾਂ ਆਉਣ ਵਾਲੇ ਸਮੇਂ 'ਚ ਟਿਕਟ ਮਿਲੇ, ਬੀਬੀ ਮਿਨਿਸਟਰ ਬਣੇ।
ਹਾਂਜੀ, ਹਾਂਜੀ।
ਇਹੋ ਜਿਹੇ ਬੀਬੀਆਂ ਆਵਾਜ਼ ਵੀ ਉਠਾਉਂਦੀਆਂ। ਜੇ ਕੋਈ ਗੁੰਗਾ ਚਲੇ ਵੀ ਜਾਵੇ ਵਿਧਾਨ ਸਭਾ 'ਚ, ਉਹਦਾ ਕੋਈ ਫਾਇਦਾ ਨਹੀਂ ਹੈਗਾ ਕਿ ਜਿਹੜਾ ਆਪਣੇ ਇਲਾਕੇ ਦੀ ਆਵਾਜ਼ ਨਹੀਂ ਉਠਾ ਸਕਦਾ। ਕਿ ਮੈਨੂੰ ਬੀਬੀ ਤੇ ਮਾਣ ਆ ਕਿ ਜਿਵੇਂ ਹੜ੍ਹ ਦੇ ਵਿੱਚ ਜਦੋਂ ਇੰਨੇ ਪਾਣੀ ਦੇ ਵਿੱਚ ਇਹ 2-2, 2.5-2.5 ਫੁੱਟ ਜਾਂ ਵੱਧ ਘੱਟ ਪਾਣੀ 'ਚ ਘੁੰਮ ਸਕਦੀ ਆ, ਕਿ ਵਿਧਾਨ ਸਭਾ 'ਚ ਤਾਂ ਏਸੀ ਲੱਗੇ ਜਾਂ ਹੁੰਦੇ ਜਾਂ ਸਿਆਲ ਨੂੰ ਹੀਟਰ ਲੱਗੇ, ਉੱਥੇ ਵੀ ਬੀਬੀ ਜ਼ਰੂਰ ਬੋਲੂਗੀ। ਕਿ ਬੀਬੀ, ਮੈਨੂੰ ਲੱਗਦਾ ਕਿ ਤੁਸੀਂ ਹਰਮਨ ਪਿਆਰੇ ਹੋ ਗਏ ਹੁਣ, ਅੱਗੇ ਵੀ ਹੈਗੇ ਆ, ਤੁਹਾਡਾ ਨਾਂ ਚੱਲਦਾ ਬੰਗਿਆਂ ਦੇ ਵਿੱਚ।
Thank you, Sandhu ਸਾਹਿਬ।
ਤਾਂ ਹੁਣ ਤੁਹਾਡਾ ਆਹ ਜਿਹੜਾ ਪ੍ਰਬੰਧ ਕੀਤਾ ਤੁਸੀਂ, ਜਿੰਨਾ ਵੀ ਹੜ੍ਹ ਦੇ ਵਿੱਚ ਘੁੰਮੇ ਆ, ਕਿ ਵਾਹਿਗੁਰੂ ਨੇ ਤੁਹਾਡੀ ਇਹ ਸੇਵਾ ਨੂੰ ਫਲ ਲਾਵੇ। ਤੁਹਾਡਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ।
ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।